ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਅੱਜ ਆਪਾਂ ਪੰਦਰਾਂ ਤਰੀਕ ਦੀ ਮੌਸਮ ਦੀ ਜਾਣਕਾਰੀ ਦੇ ਰਹੇ ਹਾਂ। ਪੰਦਰਾਂ ਤਰੀਕ ਜਿਹੜਾ ਮੌਸਮ ਆ, ਸਵੇਰ ਤੋਂ ਲੈ ਕੇ ਬਾਰਾਂ, ਇੱਕ, ਦੋ ਵਜੇ ਤੱਕ ਜਿਹੜਾ ਮੌਸਮ ਦੇ ਵਿੱਚ ਬੱਦਲਾਂ ਦੀ ਆਵਾਜਾਈ ਬਣੀ ਰਹੇਗੀ। ਕਈਆਂ ਇਲਾਕਿਆਂ ਦੇ ਵਿੱਚ ਮੀਂਹ ਦੇ ਛਰਾਟੇ ਆ ਸਕਦੇ ਆ, ਕੋਈ ਜ਼ਿਆਦਾ ਮੀਂਹ ਨਹੀਂ ਪਵੇਗਾ ਅਤੇ ਕਿਣਮਿਣ ਹੋ ਸਕਦੀ ਹੈ, ਜਿਵੇਂ ਕਿ ਮੋਹਾਲੀ, ਚੰਡੀਗੜ੍ਹ, ਇੱਧਰ ਲਾ ਲਓ ਅਨੰਦਪੁਰ ਸਾਹਿਬ, ਤਰਨਤਾਰਨ ਪੱਟੀ, ਲੁਧਿਆਣਾ ਅਤੇ ਹੋਰ ਕਈ ਏਰੀਆ ਦੇ ਵਿੱਚ ਤੁਹਾਨੂੰ ਮੀਂਹ ਦੇ ਛਰਾਟੇ ਨਜ਼ਰ ਆ ਸਕਦੇ ਆ। ਕੋਈ ਜ਼ਿਆਦਾ ਨਹੀਂ, ਥੋੜ੍ਹੇ ਬਹੁਤੇ। ਅਤੇ ਕਈਆਂ ਥਾਵਾਂ 'ਤੇ ਸੂਰਜ ਦੀ ਚਮਕ ਵੀ ਦਿਖੇਗੀ, ਸੂਰਜ ਵੀ ਦਿਖੇਗਾ, ਜੋ ਸੂਰਜ ਦੀ ਚਮਕ ਦਿਖੇਗੀ ਅਤੇ ਲਗਭਗ ਬੱਦਲ ਦੀ ਆਵਾਜਾਈ ਬਣੀ ਰਹੇਗੀ। ਅਤੇ ਇੱਦੂ ਅਗਾਂਹ ਦੀ ਜੇ ਆਪਾਂ ਗੱਲ ਕਰੀਏ, ਜਿਵੇਂ ਸੋਲਾਂ, ਸਤਾਰਾਂ ਅਤੇ ਅਠਾਰਾਂ ਤਰੀਕ, ਇਹਨਾਂ ਦੇ ਵਿੱਚ ਮੌਸਮ ਦੀ ਜਿਹੜੀ ਗਤੀਵਿਧੀ ਆ ਵੀ ਤਕਰੀਬਨ ਮੌਸਮ ਸੁਧਰਨਾ ਸ਼ੁਰੂ ਹੋ ਜਾਣਾ ਅਤੇ ਗਰਮੀ ਥੋੜ੍ਹੀ ਜਿਹੀ ਪੈਣੀ ਵੀ ਸ਼ੁਰੂ ਹੋ ਜਾਣੀ ਆ। ਬਾਈ ਜੀ, ਪੱਖੇ ਪੁੱਖੇ ਗਰੀਸ ਕਰਾ ਲਓ ਆਪਦੇ ਹੁਣ ਅਤੇ ਪੱਖੇ ਚੱਲਣਗੇ, ਕਿਉਂਕਿ ਟੈਂਪਰੇਚਰ ਹੁਣ ਵਧਣਾ ਲ ਸ਼ੁਰੂ ਹੋ ਜਾਣਾ, ਕਿਉਂਕਿ ਜਾਂ ਜਿਵੇਂ ਮੌਕੇ ਦੀ ਮੌਕੇ ਜਿਵੇਂ ਵੀ ਅਪਡੇਟ ਆਉਂਦੀ ਹੋਊਗੀ, ਆਪਾਂ ਤੁਹਾਨੂੰ ਦੱਸਦੇ ਰਵਾਂਗੇ। ਅਤੇ ਬਾਕੀ ਜਿਹੜਾ ਅੱਜ ਦਾ ਜਿਹੜਾ ਮੌਸਮ ਆ, ਇੱਦਾਂ ਹੀ ਆ, ਹਵਾਵਾਂ ਚੱਲਣਗੀਆਂ ਪੂਰਬੀ ਏਰੀਏ ਦੇ ਵਿੱਚੋਂ ਅਤੇ ਹਵਾਵਾਂ ਦੀ ਗਤੀਵਿਧੀ ਵੀ ਬਾਰਾਂ ਤੋਂ ਸਤਾਰਾਂ, ਬਾਰਾਂ, ਤੇਰਾਂ, ਚੌਦਾਂ, ਬਸ ਇੱਥੇ ਕੁ ਜੇ ਦਸ ਦੀ ਸਪੀਡ ਦੇ ਵਿੱਚ ਵਿੱਚ ਹੀ ਇਹ ਇਹ ਆਪਣੀਆਂ ਹਵਾਵਾਂ ਚੱਲਣਗੀਆਂ। ਬਾਕੀ ਆਪਾਂ ਗੱਲ ਕਰਦੇ ਹਾਂ ਬਾਈ ਜੀ, ਆਪਣੇ ਜਿਹੜੇ ਬੰਦੇ ਆਪਣੀਆਂ ਇਹ ਵੀਡੀਓ ਦੇਖਦੇ ਆ ਮੌਸਮ ਸੰਬੰਧੀ, ਅਤੇ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਅਤੇ ਨਾਲ ਦੀ ਨਾਲ ਅੱਗੇ ਜ਼ਰੂਰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਅਸੀਂ ਰੋਜ਼ ਦੀ ਅਪਡੇਟ ਪਾਉਂਦੇ ਹਾਂ। ਤੁਹਾਨੂੰ ਦੱਸੀਦਾ, ਰਾਤ ਵੀ ਆਪਾਂ ਪਾਈ ਸੀਗੀ ਅਤੇ ਆਪਾਂ ਹੁਣ ਵੀ ਪਾ ਦਿੱਤੀ ਆ ਅਤੇ ਪਾਉਂਦੇ ਰਵਾਂਗੇ। ਬਾਈ ਜੀ, ਆਪਣੇ ਨਾਲ ਜੁੜੋ ਅਤੇ ਮੌਸਮ ਦੀ ਜਾਣਕਾਰੀ ਲਿਆ ਕਰੋ। ਅਤੇ ਬਾਕੀ ਆਪਾਂ ਗੱਲ ਕਰਦੇ ਹਾਂ ਵੀ ਬਾਰਾਂ ਬਾਰਾਂ ਜਿਹੜੀ ਤੀ ਹਵਾ ਦੀ ਸਪੀਡ ਚੱਲੇਗੀ, ਦਸ, ਬਾਰਾਂ। ਅਤੇ ਅਗਲੀ ਜੋ ਵੀ ਅਪਡੇਟ ਆਈ, ਸਭ ਤੋਂ ਪਹਿਲਾਂ ਆਪਾਂ ਅਪਡੇਟ ਪਾਉਂਦੇ ਹਾਂ ਅਤੇ ਪਾਉਂਦੇ ਰਵਾਂਗੇ ਜੀ। ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ ਜੀ।